ਆਹ ਕੰਮ ਬਾਅਦ ਚੋਂ ਵੀ ਕਰ ਸਕਦੀ ਆ, ਪਹਿਲਾਂ ਰੋਟੀ ਬਣਾ ਦੇ ਮੇਰੀ।
ਬਸ ਅਮਨ, ਬਣਾਉਣ ਹੀ ਲੱਗੀ ਆ ਰੋਟੀ। ਜੇ ਤੁਸੀਂ ਪਹਿਲੇ ਜਾਣਾ ਸੀ ਤੇ ਮੈਨੂੰ ਮਾੜਾ ਜਿਹਾ ਦੱਸ ਦਿੰਦੇ, ਮੈਂ ਉਦੋਂ ਹੀ ਤਿਆਰ ਕਰ ਦਿੰਦੀ।
ਜੇ ਦਾ ਕੀ ਕੰਮ ਹੋਇਆ? ਤੈਨੂੰ ਪਤਾ ਹੀ ਆ ਰੋਜ਼ ਮੈਂ ਕਿੰਨੇ ਵਜੇ ਜਾਣਾ ਹੁੰਦਾ ਵਾ।
ਯਾਰ, ਕਿਸੇ ਵੇਲੇ ਤੁਸੀਂ ਲੇਟ ਵੀ
ਬਣਾ ਜਲਦੀ ਜਲਦੀ ਰੋਟੀ, ਕਿਸੇ ਵੇਲੇ ਦਾ ਕੋਈ ਕੰਮ ਨਹੀਂਗਾ, ਟਾਈਮ ਸਿਰ ਜਾਣਾ ਹੁੰਦਾ ਵਾ। ਜ਼ਰੂਰੀ ਥੋੜੀ ਲੇਟ ਹੀ ਕਰਾ ਕੇ ਜਾਣਾ ਘਲਾਉਣਾ ਤੂੰ ਮੈਨੂੰ।
ਮੈਂ ਹੁਣੇ ਤਿਆਰ ਕਰ ਦਿੰਦੀ।
ਇਹ ਕੰਮ ਬਾਅਦ ਚ ਵੀ ਹੋ ਸਕਦੇ ਆ, ਸਾਰੇ ਜਿਹੜੇ ਆਪਾਂ ਕਰਨਾ ਥੋੜੀ ਆ, ਇਹੋ ਕੰਮ ਕਰਨੇ ਆ।
ਹਾਂ, ਤੁਹਾਡੇ ਵਾਸਤੇ ਤੇ ਵਿਹਲੀ ਆ ਸਾਰਾ ਦਿਨ ਮੈਂ।
ਆਪਾਂ ਰੋਟੀ ਬਣਾ ਕੇ ਲਿਆ।
ਜਨਾਨੀਆਂ ਨੂੰ ਪੁੱਛ ਕੇ ਵੇਖੋ ਘਰ ਦੇ ਕਿੰਨੇ ਕੰਮ ਹੁੰਦੇ ਆ। ਦੱਸ, ਜੇ ਪਹਿਲੇ ਜਾਣਾ ਤਾਂ ਬੰਦਾ ਪਹਿਲੇ ਕਹਿ ਦੇ, ਮੈਂ ਦਵਾ ਦਵ ਉਦੋਂ ਦੀ ਰੋਟੀ ਲਾ ਦਿੰਦੀ। ਭਾਂਡਿਆਂ ਦੀ ਕਿਹੜੀ ਗੱਲ, ਮੈਂ ਬਾਅਦ ਚ ਸਾਫ਼ ਕਰ ਲੈਂਦੀ। ਐਵੇਂ ਬਸ ਰੋਅਬ ਪਾਉਣਾ ਹੁੰਦਾ ਅਗਲੇ ਨੇ। ਸਵੇਰੇ ਸਵੇਰੇ ਮੂਡ ਖਰਾਬ ਕਰਕੇ ਤੇ ਰੱਖ ਦਿੰਦੇ। ਕਿੱਥੇ ਗਏ ਹੁਣ? ਮੇਰੀ ਗੱਲ ਸੁਣੋ, ਓਨਾ ਚਿਰ ਚਾਹ ਪੀਓ, ਬਸ ਹੋ ਗਿਆ ਤਵਾ ਗਰਮ, ਮੈਂ ਫੁਲਕੇ ਲਾ ਦਿੰਦੀ ਤੁਹਾਨੂੰ।
ਕੋਈ ਕੰਮ ਤੇ ਪੂਰਾ ਕਰ ਲਿਆ ਕਰ, ਸਾਰੇ ਕੰਮ ਕਿਸ਼ਤਾਂ 'ਚ ਹੀ ਕਰਨੇ ਹੁੰਦੇ ਆ। ਚਾਹ ਲਿਆ ਕੇ ਰੱਖਤੀ, ਰੋਟੀ ਤੂੰ ਅੱਧੇ ਘੰਟੇ ਬਾਅਦ ਲਿਆਏਂਗੀ।
ਯਾਰ, ਤੁਹਾਨੂੰ ਚੀਜ਼ਾਂ ਪਰਫੈਕਟ ਮਿਲਣ ਡੀਆਂ ਵਾ ਨਾ, ਤੁਸੀਂ ਮੈਨੂੰ ਦੱਸ ਦਿੰਦੇ ਕਿ ਮੈਂ 10 ਮਿੰਟ ਪਹਿਲੇ ਜਾਣਾ ਵਾ।
ਇਹਨੂੰ ਲੈ ਤੇ ਨਾਲ ਹੀ ਲੈ ਜਾਈਂ, ਹੁਣ ਤੈਨੂੰ ਚਾਹ ਠੰਡੀ ਹੋਈ ਨਹੀਂ ਹੈ।
ਮੇਰੀ ਗੱਲ ਸੁਣੋ ਧਿਆਨ ਨਾਲ, ਨਾਲੇ ਮੈਂ ਤੁਹਾਨੂੰ ਪੁੱਛਣਾ ਸੀ ਕਿ ਮੰਮੀ ਜੀ ਆਉਣ ਡਏ ਨੇ ਮਿਲਣ ਅੱਜ, ਤੇ ਮੈਂ ਮੰਮੀ ਜੀ ਦੇ ਨਾਲ ਚੱਲ ਜਾਂ ਦੋ ਚਾਰ ਦਿਨ? ਤੁਹਾਨੂੰ ਤੇ ਪਤਾ ਹੀ ਆ ਮੈਨੂੰ ਪੇਕੇ ਗਈ ਨੂੰ ਕਿੰਨਾ ਟਾਈਮ ਹੋ ਗਿਆ ਵਾ। ਅੱਜ ਦੀ ਕਿਤੇ ਮੈਂ ਪੇਕੇ ਗਈ ਆ।
ਕੀ ਕਰਨਾ ਪੇਕੇ ਜਾ ਕੇ? ਨਾਲੇ ਉਹ ਮਿਲਣ ਆਉਣ ਡੇ ਆ, ਮਿਲ ਕੇ ਉਹਨਾਂ ਚੱਲ ਜਾਣਾ ਵਾ, ਤੂੰ ਨਾਲ ਕੀ ਕਰਨ ਜਾਣਾ?
ਯਾਰ, ਤੁਸੀਂ ਕਿਉਂ ਨਹੀਂ ਸਮਝਦੇ? ਕੁੜੀਆਂ ਦਾ ਵੀ ਮਨ ਹੁੰਦਾ ਵਾ ਕਿ ਪੇਕੇ ਜਾ ਕੇ ਆਪਣੇ ਮਾਂ ਪਿਓ ਕੋਲ ਇੱਕ ਦੋ ਦਿਨ ਤੇ ਰਹਿਣ, ਕੋਈ ਉਹਨਾਂ ਦਾ ਦੁੱਖ ਸੁੱਖ ਸੁਣਨ।
ਤੇ ਦੁੱਖ ਸੁੱਖ ਸੁਣਾ ਦੀਂ, ਅੱਜ ਉਹਨਾਂ ਆਉਣਾ ਹੀ ਆ, ਸਾਰੀ ਦਿਹਾੜੀ ਦੁੱਖ ਸੁੱਖ ਸੁਣਾਉਣਾ ਵਾ, ਕੱਲ ਚੱਲ ਜਾਣਗੇ।
ਅਮਨ, ਮੈਂ ਇੱਕ ਹੀ ਜਗ੍ਹਾ ਰਹਿ ਕੇ
ਨਾਲੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇਸ ਕਰਕੇ ਲਿਆਂਦਾ ਵਾ ਕਿ ਘਰ ਦੀ ਦੇਖ ਰੇਖ ਕਰਨੀ ਹੈ, ਨਾਲੇ ਮਾਂ ਤੈਨੂੰ ਪਤਾ ਠੀਕ ਨਹੀਂ ਰਹਿੰਦੀ।
ਮੈਂ ਸਾਰਾ ਕੁਝ
ਉਹਨਾਂ ਨੂੰ ਕਿੰਨੇ ਵੇਖਣਾ ਵਾ? ਆਪ ਤੂੰ ਚੱਲ ਗਈ, ਮੈਂ ਵੀ ਕੰਮ ਤੇ ਚੱਲ ਜਾਣਾ, ਪਿੱਛੋਂ ਉਹਨਾਂ ਨੂੰ ਕਿੰਨੇ ਵੇਖਣਾ ਵਾ?
ਇਸੇ ਚੱਕਰ 'ਚ ਮੈਨੂੰ ਸਾਲ ਡੇਢ ਸਾਲ ਹੋ ਗਿਆ, ਮੈਂ ਆਪਣੇ ਪੇਕਿਆਂ ਦਾ ਮੂੰਹ ਨਹੀਂ ਵੇਖਿਆ।
ਤੇ ਕੀ ਹੋ ਗਿਆ? ਇਸੇ ਕਰਕੇ ਵਿਆਹ ਹੁੰਦਾ ਵਾ ਕੁੜੀਆਂ ਦਾ ਕਿ ਆਪਣੇ ਘਰ ਰਹਿਣ, ਇਹ ਥੋੜੀ ਮੂੰਹ ਚੁੱਕ ਕੇ ਪੇਕੇ ਤੁਰੀਆਂ ਰਹਿਣ। ਜਾ, ਜਾ ਕੇ ਰੋਟੀ ਲੈ ਕੇ ਆ। ਚਾਹ ਰਾਤੀ ਇਹ ਚਾਹ ਪੀਓ ਤੇ ਰੋਟੀ ਮੈਂ ਅੱਧੇ ਘੰਟੇ ਬਾਅਦ ਲਿਆਉਣੀ ਹੈ।
ਅਮਨ, ਇਸ ਕਰਕੇ ਵਿਆਹ ਨਹੀਂ ਹੁੰਦਾ ਕੁੜੀਆਂ ਦਾ ਕਿ ਉਹ ਪੇਕਿਆਂ ਦਾ ਮੂੰਹ ਹੀ ਨਾ ਵੇਖਣ ਸਾਲ ਸਾਲ, ਡੇਢ ਡੇਢ ਸਾਲ। ਮੇਰਾ ਵੀ ਮਨ ਕਰਦਾ ਵਾ ਮੈਂ ਉੱਥੇ ਜਾ ਕੇ ਇੱਕ ਦੋ ਦਿਨ ਰਵਾਂ, ਮੈਂ ਆਪਣੀ ਮਾਂ ਨੂੰ ਮਿਲਾਂ, ਆਪਣੀ ਭਰਜਾਈ ਨੂੰ ਮਿਲਾਂ, ਕੋਈ ਦੁੱਖ ਸੁੱਖ ਕਰਾਂ।
ਚੱਲ ਅੱਜ ਉਹਨਾਂ ਨੇ ਆ ਜਾਣਾ ਨਾ, ਮਿਲ ਕੇ ਚੱਲ ਜਾਣਾ ਨਾ, ਕੋਈ ਨਹੀਂ, ਬਾਅਦ ਚ ਤੂੰ ਚੱਲ ਜੀਂ, ਨਾਲ ਜਾਣ ਦੀ ਕੋਈ ਲੋੜ ਨਹੀਂ ਹੈ।
ਉਹ ਤਾਂ ਕੁਝ ਮੇਰੇ ਬਾਰੇ ਵੀ ਸੋਚਿਆ ਕਰੋ ਅਮਨ, ਤੁਸੀਂ ਨਹੀਂ ਮੇਰੀ ਸੁਣੋਗੇ ਤੇ ਕੌਣ ਸੁਣੂਗਾ ਮੈਨੂੰ ਇਹ ਦੱਸੋ।
ਯਾਰ, ਉਹਨੂੰ ਆਪਣੀ ਮਾਂ ਨੂੰ ਕਹਿਣਾ ਕਿ ਜਰ ਲੈ ਫਿਰ, ਸਾਲ ਦੋ ਸਾਲ ਬਾਅਦ ਵਿਆਹ ਕਰਾ ਲੈਣਾ ਹੈ ਨਾ, ਫਿਰ ਰਹਿ ਲੈਂਦੀ ਪੇਕੇ 2-4 ਸਾਲ ਹੋਰ।
ਤੁਹਾਡੀ ਕੀ ਸੋਚ ਹੈਗੀ ਆ ਕਿ ਕੁੜੀ ਜਦੋਂ ਵਿਆਹ ਕੇ ਸਹੁਰੇ ਘਰ ਆ ਜਾਂਦੀ ਆ, ਉਹ ਪੇਕੇ ਘਰ ਰਹਿਣ ਜਾਵੇ
ਯਾਰ, ਇਹ ਕੋਈ ਲੜਾਈ ਦਾ ਮੁੱਦਾ ਨਹੀਂ ਗਾ ਕਿ ਮੈਂ ਪੇਕੇ ਜਾਣਾ ਵਾ।
ਯਾਰ, ਮੈਂ ਅੱਕੀ ਸੜੀ ਪਈ ਆ ਇੱਥੇ ਰਹਿ ਰਹਿ ਕੇ।
ਜਾ ਫਿਰ, ਜਾ, ਪੱਕੀ ਜਾ ਫਿਰ। ਕੱਢ ਲੈ ਜਿਹੜੇ ਰੀਝਾਂ ਕੱਢਣੀਆਂ ਨਾ, ਸਾਲ 2 ਸਾਲ ਬਾਅਦ ਆ ਜੀਂ ਫਿਰ।
ਹਾਂ, ਕੀ
ਕੋਈ ਨਹੀਂ, ਅਸੀਂ ਵੇਖ ਲਾਂਗੇ ਆਪਣੇ ਘਰ ਜਿੱਦਾਂ ਸਾਰਨਾ ਵਾ। ਅੱਜ ਆਉਂਦੇ ਨਾ ਮੈਂ ਕਰਦਾ ਗੱਲ ਉਹਨਾਂ ਨਾਲ, ਮੈਂ ਕਹਿਣਾ ਲੈ ਜਾਓ ਉਹਨੂੰ ਨਾਲ ਹੀ। ਨਾ ਰੋਟੀ ਨਾ ਪਾਣੀ, ਤੈਨੂੰ ਪੇਕੇ ਜਾਣ ਦੀ ਪਈ ਐ।
ਲਿਆ ਦਿੰਨੀ ਮੈਂ।
ਰਹਿਣ ਦੇ, ਕੋਈ ਲੋੜ ਨਹੀਂ ਬਣਾਉਣ ਦੀ। ਬਣਾ ਕੇ ਖਾਈ ਜਾ ਆਪੇ।
1.5 ਸਾਲ ਹੋ ਗਿਆ ਵਾ, ਮੈਨੂੰ ਮੇਰੇ ਘਰ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਹੱਦ ਹੁੰਦੀ ਕਿਸੇ ਚੀਜ਼ ਦੀ। ਇਹ ਥੋੜਾ ਜਿਹਾ ਧੀ ਵਿਆਹੀ ਗਈ ਆ ਤੇ ਉਹਨੂੰ ਆਪਣੇ ਘਰ ਤੇ ਕੋਈ ਹੱਕ ਹੀ ਨਹੀਂ ਰਹਿ ਗਿਆ। ਉਹ ਜਾ ਹੀ ਨਹੀਂ ਸਕਦੀ ਆਪਣੇ ਮਾਂ ਪਿਓ ਨੂੰ ਮਿਲਣ ਵੀ। ਆਹ ਕਿੱਦਾਂ ਦਾ ਹਿਸਾਬ ਆ ਇਹਨਾਂ ਦਾ? ਪੱਕੀ ਮੁੱਲ ਖਰੀਦ ਲਈ ਆ ਕਿ ਇੱਥੇ ਹੀ ਰਹਿ, ਇੱਥੇ ਘਰ ਦੀ ਦੇਖ ਰੇਖ ਕਰ, ਸਾਨੂੰ ਰੋਟੀ ਪਾਣੀ ਪਕਾ ਕੇ ਦੇ, ਸਾਡੀ ਦੇਖ ਰੇਖ ਕਰ। ਧੀ ਦਾ ਵੀ ਮਨ ਹੁੰਦਾ ਵਾ ਕਿ ਆਪਣੇ ਘਰੇ ਜਾਵੇ, ਦੋ ਦਿਨ ਕਿਤੇ ਚਾਈਂ ਚਾਈਂ ਰਵੇ, ਕੋਈ ਦੁੱਖ ਸੁੱਖ ਆਪਣੇ ਮਾਂ ਪਿਓ ਦਾ ਸੁਣੇ, ਆਪਣਾ ਦੱਸੇ। ਜਦੋਂ ਮੈਂ ਕਹਿੰਦੀ, ਮੈਨੂੰ ਇਦਾਂ ਹੀ ਅੱਗੋਂ ਲੜਨ ਪੈਂਦੇ, ਅੱਗੋਂ ਪਿੱਛੋਂ ਚੰਗੇ ਭਲੇ ਹੋਣਗੇ ਇੱਥੇ ਰਵਾਂ ਤੇ।
ਲੈ ਆ, ਚਾਹ ਨਹੀਂ ਹਜੇ, ਪਤਾ ਨਹੀਂ ਚਾਹ ਧਰੇ ਕਿ ਮਾਂਹ ਧਰੇ ਆ।
ਆਈ ਮੰਮੀ ਜੀ।
ਹਾਏ ਮੰਮੀ ਜੀ। ਅਮਨ, ਕੀ ਹੋਇਆ? ਗੱਲ ਸੁਣ, ਇੱਧਰ ਤੇ ਆ, ਕਿੱਧਰ ਜਾਣ ਡਿਆ ਏਂ? ਕੀ ਹੋਇਆ ਤੈਨੂੰ? ਇੱਧਰ ਤੇ ਆ ਜਾ, ਕਿੱਧਰ ਚੱਲਿਆ ਏਂ?
ਕੀ ਮੰਮੀ, ਇਹਨੇ ਮੇਰਾ ਸਿਰ ਖਾਇਆ ਵਾ।
ਕੀ ਹੋ ਗਿਆ ਏ?
ਜਦੋਂ ਮੈਂ ਪੇਕੇ ਜਾਣਾ, ਪੇਕੇ ਜਾਣਾ ਵਾ। ਅੱਜ ਮੰਮੀ ਨੇ ਕਹਿੰਦੀ ਆਉਣਾ ਵਾ ਤੇ ਮੈਂ ਨਾਲ ਚੱਲ ਜਾਂਦੀ ਆ।
ਇਹਦਾ ਇਹੋ ਸਿਆਪਾ ਈ, ਤੇਰੇ ਮਗਰੋਂ ਵੀ ਇਹੋ ਕੁਝ ਕਰਦੀ ਆ, ਪੇਕੇ ਜਾਣਾ, ਪੇਕੇ ਜਾਣਾ, ਪੇਕੇ ਪਤਾ ਨਹੀਂ ਅੰਬ ਰੱਖੇ ਆ।
ਪਤਾ ਹੀ ਨਹੀਂ ਇੱਥੇ ਵੀ ਘਰ ਵੀ ਵੇਖ ਰੇਖ ਕਰਨੀ ਆ ਕਿਸੇ ਨੇ। ਮੇਰੀ ਗੱਲ ਸੁਣੋ, ਅੱਜ ਉਹਦੀ ਮਾਂ ਨੇ ਆਉਣਾ ਵਾ, ਤੇ ਉਹਨੂੰ ਘਲਾ ਦਿਓ ਨਾਲ ਹੀ ਫਿਰ। ਮੈਂ ਨਹੀਂ ਫਿਰ ਲੈ ਕੇ ਆਉਣੀ, ਮੈਂ ਉਹਨੂੰ ਕਹਿਣਾ ਫਿਰ ਰਹਿ ਲਾ 2-4 ਸਾਲ ਜੇ ਰਹਿਣਾ ਨੇ।
ਹਾਏ, ਤੇਰਾ ਦਿਮਾਗ ਖਰਾਬ ਹੋਇਆ? ਜੇ ਉਹ ਪੇਕੇ ਚਲ ਗਈ, ਘਰ ਦਾ ਕੰਮ ਕਿੰਨੇ ਕਰਨਾ?
ਮੰਮੀ, ਹੋਰ ਕੀ, ਫਿਰ ਕੰਮ ਵਾਲੀ ਲਾ ਲਾਂਗੇ, ਉਹਨੂੰ ਆਪ ਨੂੰ ਤੇ ਇੰਨੀ ਅਕਲ ਨਹੀਂ ਹੈਗੀ। ਰੋਜ਼ ਹੀ ਮੈਂ ਪੇਕੇ ਜਾਣਾ, ਪੇਕੇ ਜਾਣਾ ਵਾ।
ਤੂੰ ਤਾਂ ਫਿਰ ਉਹਦੀ ਗੱਲ ਮਨਾਣ ਡਿਆ, ਇਹੋ ਤੇ ਚਾਹੁੰਦੀ ਮੈਂ ਪੇਕੇ ਜਾਣਾ ਤੇ ਉਹ ਗੱਲ ਤੂੰ ਕਰਨ ਡਿਆ। ਪੇਕੇ ਕਾਹਦੇ ਵਾਸਤੇ ਭੇਜਣਾ ਇਹਨੂੰ?
ਮੈਂ ਤਾਂ ਕਹਿੰਦਾ ਨਹੀਂ ਭੇਜਣਾ। ਉਹਨਾਂ ਨੇ ਮਿਲ ਕੇ ਚੱਲ ਜਾਣਾ, ਅੱਜ ਮਿਲ ਗਿਆ, ਗੱਲ ਖਤਮ ਹੋ ਗਈ।
ਇੰਜ ਕਰ ਖਾਂ, ਕਿਸੇ ਦਿਨ ਤੂੰ ਟਾਈਮ ਕੱਢ, ਸਵੇਰੇ ਲੈ ਕੇ ਜਾ, ਸ਼ਾਮਾਂ ਨੂੰ ਨਾਲ ਲੈ ਆ। ਸਵੇਰੇ ਸਾਰਾ ਘਰ ਦਾ ਕੰਮ ਚੱਲ ਜੂਗੀ ਤੇ ਸ਼ਾਮਾਂ ਨੂੰ ਕਰਨ ਦੇ ਟਾਈਮ ਤੇ ਆ ਜੂਗੀ। ਦੱਸ, ਤੂੰ ਚੰਗਾ ਹੈ?
ਚਲੋ ਵੇਖਦਾ ਫਿਰ, ਇਦਾਂ ਹੀ ਕਰ ਲੂੰਗਾ।
ਵੇਖਦਾ, ਮਾੜਾ ਜਿਹਾ ਕਿਹਾ ਕਰ ਨਾ, ਇਹਦਾ ਮਤਲਬ ਇਹ ਥੋੜਾ ਕਿ ਤੂੰ ਉਹਦੀ ਸੁਣੀ।
ਮੈਂ ਤੈਨੂੰ ਇਹੋ ਕਹਿਣ ਦਿਆਂ ਕਿ ਨਹੀਂ ਜਾਣਾ।
ਆਹੋ, ਉਹਨੂੰ ਕਹਿ, ਦੱਸ ਤੈਨੂੰ ਇਹ ਨਹੀਂ ਪਤਾ ਕਿ ਮੈਂ ਮੇਰੀ ਮਾਂ ਦਾ ਧਿਆਨ ਰੱਖ, ਉਹਨੂੰ ਰੋਟੀ ਪਾਣੀ ਕਿੰਨੇ ਦੇਣਾ? ਦੱਸ ਬੁੱਢੇ ਵਰੇ ਮੈਂ ਆਪ ਰੋਟੀਆਂ ਬਣਾਉਂਦੀਆਂ ਚੰਗੀ ਲੱਗਦੀ ਰਸੋਈ 'ਚ ਵੜਦੀ? ਆਂਢ ਗੁਆਂਢ ਮੈਨੂੰ ਕੀ ਕਹੂਗਾ ਜੇ ਕੋਈ ਵੇਖੂਗਾ ਤਾਂ?
ਉਹਨੂੰ ਨਹੀਂ ਨਾ ਇੰਨੀ ਅਕਲ, ਇੰਨੀ ਸਮਝ ਹੋਵੇ ਫਿਰ ਘਾਟੇ ਕਾਹਦੇ ਆ?
ਨਹੀਂ, ਇਹਦੀ ਮਾਂ ਜੋ ਤੀਜੇ ਦਿਨ ਫੋਨ, ਆਹੋ, ਇਹਦੀ ਮਾਂ ਜੋ ਤੀਜੇ ਦਿਨ ਚੁੱਕ ਕੇ ਫੋਨ ਕਰਦੀ ਰਹਿੰਦੀ ਆ ਕਿ ਆ ਜਾ, ਆ ਜਾ, ਆ ਜਾ। ਦੱਸ ਇਹਦੀ ਮਾਂ ਨੇ ਕੀ ਕਰਨਾ ਉਹਨੂੰ ਸੱਦ ਕੇ?
ਅੱਜ ਹੁਣ ਆਪ ਆਉਣਾ ਵਾ ਨਾਲ, ਨਾਲ ਜਾਣਾ ਕਹਿੰਦੀ ਮੈਂ।
ਵੇ ਭਰਾਵਾ, ਇਹਦੀ ਮਾਂ ਦਾ ਫੋਨ ਤਾਂ ਦੂਜੇ ਦਿਨ ਆਉਂਦਾ ਰਹਿੰਦਾ, ਘੰਟਾ ਘੰਟਾ ਪਤਾ ਨਹੀਂ ਕਿਹੜੀਆਂ ਗੱਲਾਂ ਲੱਗੀਆਂ ਰਹਿੰਦੀਆਂ ਕਰਨ, ਹੈਂ। ਤੇ ਜੇ ਮੈਂ ਹਾਰ ਕੇ ਫੇਰ ਮੈਂ ਆਵਾਜ਼ ਤੇ ਨਹੀਂ, Shammi ਰੋਟੀ ਦੇ ਜਾ, ਇੱਕ ਰੋਟੀ ਦੇ ਕੇ ਤੇ ਫੇਰ ਬੈਠੀ ਰਹਿੰਦੀ ਏ। ਕਦੀ ਇਹਦੇ ਭਰਾ ਦਾ ਫੋਨ ਆ ਜਾਂਦਾ ਏ। ਹੈਂ, ਦੱਸ ਉਹ ਚੰਗੇ ਵਿਹਲੇ ਆ?
ਸਾਰਾ ਦਿਨ ਹੀ ਫੋਨ ਤੇ ਲੱਗੀ ਰਹਿੰਦੀ, ਫੇਰ ਵੀ ਹਲੇ ਗਈ ਨਹੀਂ ਮੈਂ ਪੇਕੇ, ਮੇਰੀ ਗੱਲ ਨਹੀਂ, ਮੈਂ ਗੱਲ ਦੁੱਖ
ਇਹਦੇ ਬੜੇ ਪੇਕੇ ਕੀ ਕਹਿੰਦੇ, ਅਮਰੀਕਾ ਬੈਠੇ ਹੀ ਆ, ਨਾਮ ਨਹੀਂ ਉਂਤਰਾ ਲੈਣਾ ਆਂਦਾ। ਹੈਂ, ਉੱਥੇ ਬੈਠੇ ਹੋਏ ਤੇ ਜਿਹੜਾ ਇਹਨੂੰ ਬੜੀਆਂ ਬਾਹਾਂ ਇਹਦੀਆਂ ਆਕੜੀਆਂ ਪਈਆਂ ਮਾਂਹ ਦੇ ਆਟੇ ਵਾਂਗੂ।
ਫੋਨ ਛੱਡਦੀ ਨਹੀਂ ਸਾਰੀ ਦਿਹਾੜੀ ਤੇ ਹਾਲੇ ਦੁੱਖ ਸੁੱਖ ਰਹਿੰਦੇ ਇਹਦੇ।
ਆਹ, ਦੁੱਖ ਸੁੱਖ ਪਤਾ ਨਹੀਂ ਇਹਦੇ ਕਿਹੜੇ ਰਹਿੰਦੇ ਆ। ਆ ਵੇਖ ਲਾ ਹੁਣ ਪੁੱਤ, ਸਵੇਰ ਦੀ ਇਹਨੇ ਮੈਨੂੰ ਚਾਹ ਨਹੀਂ ਉਹ ਦਿੱਤੀ। ਘਰੋਂ ਦਾ ਇਹਨੂੰ ਮੈਂ ਕਿਹਾ ਮੈਨੂੰ ਚਾਹ ਦੇ ਦੇ।
ਲੈ ਆ ਹੁਣ ਚਾਹ।
ਉਹ ਮਾੜਾ ਜਿਹਾ ਕਿਹਾ ਕਰ, ਤੂੰ ਕਹਿੰਦਾ ਕਿਉਂ ਨਹੀਂ ਇਹਨੂੰ ਕੁਝ?
ਚਲੋ ਹੁਣ ਮੈਂ ਚੱਲਿਆ, ਜਾਣ ਨਾ ਦਿਓ ਫਿਰ ਉਹਨੂੰ।
ਨਹੀਂ, ਮੈਂ ਕਾਹਦਾ ਜਾਣ ਦੇਣਾ? ਇਹਦੀ ਮਾਂ ਆਊਗੀ ਤੇ ਮੈਂ ਤੇ ਇਹਦੀ ਮਾਂ ਨੂੰ ਵੇਖੀਂ ਕਹਿ ਦੇਣਾ ਸਾਫ਼ ਕਿ ਮੈਂ ਨਹੀਂ ਜੇ ਭੈਣ ਜੀ ਭੇਜਣਾ। ਆਹੋ।
ਨਾਲੇ ਉਹਨੂੰ ਮਾੜਾ ਜਿਹਾ ਕੰਨ ਖਿੱਚੋ, ਮੈਂ ਕਿਹਾ ਦੂਜੇ ਦਿਨ ਕਹਿੰਦੀ ਮੈਂ ਪੇਕੇ ਜਾਣਾ, ਪੇਕੇ ਜਾਣਾ, ਪੇਕੇ ਕੀ ਆ?
ਨਹੀਂ, ਇਹਦੀ ਮਾਂ ਨੇ ਵੀ ਤੇ ਪਖੰਡ ਫੜਿਆ, ਜਰਾ ਕੁ ਸਿਰ ਪੀੜ ਹੁੰਦਾ, ਆ ਜਾ, ਹੈਂ, ਜਰਾ ਕੁ ਮਾਂ ਦੀ ਢਿੱਡ ਪੀੜ ਹੁੰਦੀ ਹੈ, ਭਰਾ ਫੋਨ ਕਰ ਦੂਗਾ, ਆ ਜਾ, ਆ ਜਾ। ਦੱਸ ਜੇ ਤੈਨੂੰ ਇੰਨਾ ਹੀ ਸ਼ੌਂਕ ਹੈਗਾ ਇਹਨੂੰ ਸੱਦਣ ਦਾ, ਆਪਣਾ ਪੁੱਤ ਵਿਆਹ, ਉਹਨੂੰ ਦੱਸ ਬੁੱਢਾ ਕਰਕੇ ਵਿਆਹਣਾ ਈ? ਧੀ ਨੂੰ ਤਾਂ ਛੇਤੀ ਨਾਲ ਘਰੋਂ ਕੱਢਤਾ ਉਹਨੇ।
ਉਦੋਂ ਰੁਕ ਜਾਂਦੇ ਮਹੀਨਾ 2 ਮਹੀਨੇ।
ਧੀ ਨੂੰ ਛੇਤੀ ਨਾਲ ਘਰੋਂ ਕੱਢਤਾ, ਪੁੱਤ
ਉਦੋਂ ਫਟਾਫਟ ਕਾਹਲੀ ਪਈ ਸੀ, ਜਲਦੀ ਜਲਦੀ ਵਿਆਹ ਲੈਣਾ, ਜਲਦੀ ਜਲਦੀ ਵਿਆਹ ਲੈਣਾ।
ਐਵੇਂ ਹਾਲ ਇਸ ਤਰ੍ਹਾਂ। ਆ ਵੇਖ ਲੈ ਸੁਸਤੀ ਦੀ ਮਾਰੀ ਕਿਤੇ, ਦੱਸ ਹੈ ਪੁੱਤ, ਮੈਂ ਕਿੰਨਾ ਕੰਮ ਕਰ ਛੱਡਿਆ, ਵੇਖ ਲੈ। ਹੈਂ, ਤੜਕੇ ਉੱਠ ਕੇ ਮੈਂ 4 ਵਜੇ ਉੱਠਦੀ ਹੁੰਦੀ ਸੀ ਤੇ 7 ਵਜੇ ਤੱਕ ਸਾਰੇ ਘਰ ਦਾ ਕੰਮ ਕਰਦੀ ਹੁੰਦੀ ਸੀ। ਹੁਣ ਇਹ ਉਂਤਰਾ ਜਿੱਲੜ ਜਿਹੀ ਕੋਲੋਂ ਕੰਮ ਹੀ ਨਹੀਂ ਹੁੰਦਾ, ਜਿਹੜਾ ਕੰਮ ਫੜਦੀ
ਤੇ ਥੋੜੀ ਕੀਤਾ ਵਾ। ਤੇ ਤੂੰ ਰਮਾਨ ਨਾਲ ਪੇਕੇ ਤੁਰੀ ਰਵੇਂ।
ਵਾਹ, ਇਹਦੇ ਮਾਸਾ ਨੂੰ ਕਿ ਚਾਹ ਲੈ ਕੇ ਆ।
ਉਹ ਲੈ ਆ ਚਾਹ ਹੁਣ।
ਵੇਖਿਆ ਕਰਨ ਕੀ ਡਈ ਆ, ਵੇਖ ਕੇ ਆ।
ਮੈਂ ਵੇਖਦਾ।
ਆਹੋ। ਇਹਨੂੰ ਇਤਨਾ ਹੀ ਪਤਾ ਲੱਗੂਗਾ, ਉਸ ਤਰ੍ਹਾਂ ਤੇ ਇਹਨੇ ਆਖੇ ਲੱਗਣਾ ਨਹੀਂ, ਪੇਕੇ ਨਹੀਂ ਜਾਂਦੀ ਨਾ, ਇਹਦਾ ਪੇਕੇ ਜਾਣਾ ਮੈਂ ਬੰਦ ਕਰਵਾਨੀ ਆ।
ਹੁਣ ਤੂੰ ਰੋਟੀ ਬਣਾਉਂਦਾ ਵੀ ਪਹਿਲਾਂ ਚਾਹ ਦੇ ਦੇ ਮੰਮੀ ਨੂੰ।
ਅਮਨ, ਬਣ ਗਈ ਆ, ਚਾਹ ਵੀ ਬਣੀ ਪਈ ਆ ਤੇ ਰੋਟੀ ਵੀ ਬਣ ਗਈ ਬਸ।
ਉਹ ਸਵੇਰ ਦੇ ਉੱਠੇ ਆ, ਨਾ ਰੋਟੀ ਨਾ ਪਾਣੀ, ਕਮ ਸੇ ਕਮ ਪਈ ਤੇ ਵੇਖ ਲਿਆ ਕਰ ਵੀ ਕਿਹਨੂੰ ਚਾਹ ਬਣਾਉਣੀ ਆ। ਮੈਨੂੰ ਤੂੰ ਰੋਟੀ ਦੇਣੀ, ਮੈਨੂੰ ਤੂੰ ਚਾਹ ਕੱਲੀ ਫੜਾਤੀ, ਉਹਨਾਂ ਨੂੰ ਚਾਹ ਵੀ ਨਹੀਂ ਦੇਂਦੀ।
ਹੱਦ ਆ ਅਮਨ ਤੁਹਾਡੇ ਵਾਲੀ, ਚਾਹ ਵੀ ਬਣੀ ਪਈ ਆ, ਫੁਲਕਾ ਵੀ ਤਿਆਰ ਆ, ਤੁਸੀਂ ਤੇ ਐਵੇਂ ਬੋਲੀ ਜਾਂਦੇ ਜੇ।
ਤੇ ਬਣੀ ਨੂੰ ਕੀ ਕਰਨਾ ਵਾ? ਇੱਥੇ ਪਈ ਨੂੰ ਅਸੀਂ ਕੀ ਕਰਨਾ ਵਾ? ਤੇਰੇ ਉੱਠਣ ਦਾ ਫਾਇਦਾ ਕੀ ਹੈ? ਸਵੇਰ ਦੀ ਜੇ ਤੂੰ ਉੱਠੀ ਆ, ਫੜਾਇਆ ਕਿਹਨੂੰ ਰੋਟੀ ਪਾਣੀ?
ਹਾਂ, ਸਵੇਰ ਦੀ ਤੇ ਮੈਂ ਵਿਹਲੀ ਆ, ਕੋਈ ਕੰਮ ਨਹੀਂ ਮੈਂ ਕੀਤਾ ਹਨਾ। ਤੁਸੀਂ ਮਾਂ ਪੁੱਤਾਂ ਨੇ ਸਾਰੇ ਕੰਮ
ਪੇਕੇ ਜਾਣ ਤੋਂ ਤੈਨੂੰ ਮਨਾ ਕਰਦੀ ਏ, ਨਾਲ ਹੀ ਤੇਰਾ ਬੂਥਾ ਬਣ ਜਾਂਦਾ, ਉੱਥੇ ਕੰਮ ਕਾਰ ਸਾਰੇ ਰਹਿ ਜਾਂਦੇ ਆ।
ਨਹੀਂ ਜਾਂਦੀ ਮੈਂ ਪੇਕੇ, ਇੱਥੇ ਹੀ ਰਹਿਣੀ।
ਜਾਣਾ ਵੀ ਨਹੀਂ ਆ, ਨਹੀਂ ਜਾਂਦੀ ਨਹੀਂ, ਜਾਣਾ ਹੀ ਨਹੀਂ ਆ। ਗੱਲ ਖਤਮ। ਚੱਲ ਹੈਗਾ ਫਟਾਫਟ, ਫੜਾ ਮੰਮੀ ਨੂੰ। ਡਹਿ ਪਈ ਡੇਲੀਆਂ ਜਿਹੀਆਂ ਫੇਰਨ ਤੂੰ ਆਪਣੀਆਂ।
ਹਾਂ, ਕਹਿ ਕੇ ਆਇਆ ਕਿ ਨਹੀਂ ਉਹਨੂੰ?
ਲਿਆਉਣ ਲੱਗੀ ਆ।
ਲਿਆਉਣ ਲੱਗੀ, ਜਿੱਲੜ ਜਿਹੀ ਨਾ ਹੋਵੇ। ਆ ਜਾ ਛੇਤੀ, ਆ ਵੇਖ।
ਲੈ ਆ ਹੁਣ।
ਅਮਨ, ਮੇਰੀ ਗੱਲ ਸੁਣ ਪੁੱਤ, ਇਹਨੂੰ ਕਿਸੇ ਚੰਗੇ ਡਾਕਟਰ ਵਿਖਾ, ਹੱਡਾਂ ਪੈਰਾਂ 'ਚ ਤੇ ਕਿਤੇ ਜਾਨ ਹੀ ਨਹੀਂ ਹੈਗੀ।
ਚੰਗੀ ਭਲੀ ਹੈਗੀ ਮੰਮੀ, ਡਰਾਮੇ ਕਰਦੀ ਆ। ਆ ਵੇ ਹੁਣ ਦਿਮਾਗ ਦੀ ਧਣੀ ਵੇ।
ਕੀ ਹੋਇਆ ਮੰਮੀ ਜੀ?
ਚਾਹ ਫੜਾਉਣੀ ਉਹਨਾਂ ਨੂੰ, ਚਾਹ ਨਾਲ ਕੁਛ ਲੈ ਆ।
ਇੰਨਾ ਕੁ ਦਿਮਾਗ ਕੰਮ ਕਰਦਾ ਈ, ਦਿਮਾਗ ਵਾਲੇ ਡਾਕਟਰ ਨੂੰ ਵੀ ਚੈੱਕ ਕਰਵਾ ਲਾ ਕਿਤੇ ਇਹਨੂੰ। ਹੈਂ? ਰੋਟੀ ਤੂੰ ਇਹਨੂੰ ਫੜਾਣੀ ਮੁੰਡੇ ਨੂੰ ਤੇ ਰੋਟੀ ਮੈਨੂੰ ਫੜਾਈ ਜਾਂਦੀ ਆ।
ਲੈ ਆ ਨਾਲ ਕੁਛ ਚਾਹ ਦੇ।
ਜੇ ਹੁਣ ਮੈਂ ਕਹਿ ਤਾ ਰੋਟੀ ਲਿਆ ਦੇ, ਰੋਟੀ ਨੂੰ ਫਿਰ ਇਹਨੇ 4 ਘੰਟੇ ਲਾ ਦੇਣੇ। ਚਾਹ ਵੇਖ ਦਿੰਦੀ, ਵੇਖ ਲਾ। ਅੱਗੋਂ ਕਹਿੰਦੀ ਉਹ ਕਿ ਮੈਂ ਜੇ ਇਹਨੂੰ ਕਹਾਂ ਨਾ ਚਾਹ ਚੱਜ ਸਵਾਦ ਨਹੀਂ ਬਣੀ, ਕਹੂਗੀ ਮੰਮੀ ਮੇਰੇ ਕੋਲ ਇੱਕ ਇੱਕ ਕੱਪ ਚੰਗਾ ਬਣਦਾ ਜੇ, ਜ਼ਿਆਦਾ ਚਾਹ ਨਹੀਂ ਮੇਰੇ ਕੋਲ ਚੰਗੀ ਬਣਦੀ। ਆ ਕਈ ਵਾਰੀ ਹਾਏ ਵੇ ਰੱਬਾ, ਆ ਸਬਜ਼ੀ ਵੇਖ, ਨਿਰਾ ਪਾਣੀ ਆ।
ਚਮਚਾ ਰੱਖਿਆ ਈ ਨਾਲ।
ਨੀ ਕਿਤੇ ਤੈਨੂੰ ਰੋਟੀ ਖਵਾਉਣ ਦੀ ਅਕਲ ਨਹੀਂ ਹੈਗੀ? ਜਦੋਂ ਬੰਦੇ ਨੂੰ ਰੋਟੀ ਦੇਈਦੀ, ਨਾਲ ਚਮਚਾ ਦੇਈਦਾ, ਅਚਾਰ ਦੇਈਦਾ, ਲੂਣ ਦੇਈਦਾ, ਨਾਲ ਪਾਣੀ ਦੇਈਦਾ।
ਮੰਮੀ ਜੀ, ਲੈ ਕੇ ਆਉਂਗੀ, ਮੇਰੇ ਕੋਲ ਚਾਰ ਹੱਥ ਥੋੜੀ ਆ, ਹੌਲੀ ਹੌਲੀ ਲਿਆਉਂਗੀ ਹੁਣ ਹਰ ਚੀਜ਼।
ਬਸ ਹੌਲੀ ਹੌਲੀ ਲਿਆਂਦੀ ਰਵੀਂ, ਤੇਜ਼ ਨਾ ਹੋਵੀਂ। ਚੱਲ ਖਾ ਕੇ ਜਾ ਫਿਰ। ਹਾਂ। ਹਾਏ ਓ ਰੱਬਾ, ਆਈ ਅਕਲ ਇਹਨੂੰ। ਹੁਣ ਨਾ ਇਹਦੇ ਵਿੱਚ ਹਲਦੀ ਵੀ ਪਾ ਲਾ। ਮੈਂ ਬਾਜ਼ਾਰੋਂ ਸਮਾਨ ਲਿਆਉਣ ਤੇ ਲੱਗੀ ਰਹਿੰਦੀ ਆ ਤੇ ਇਹਨੂੰ ਅਕਲ ਹੀ ਨਹੀਂ ਹੈਗੀ। ਬੰਦਾ ਸੋਹਣੀ ਤਰ੍ਹਾਂ ਡੱਬੀ 'ਚ ਪਾ ਕੇ ਦਵੇ।
ਪਤਾ ਨਹੀਂ ਕਿਹੜੀ ਮਾੜੀ ਕਿਸਮਤ ਨਾਲ ਪੱਲੇ ਪੈ ਗਈ ਪਾਗਲ ਔਰਤ।
ਬੇੜਾ ਗਰਕ ਹੋ ਜੇ ਸੁਰਜੀਤ ਕੌਰ ਦਾ, ਜਿਹਨੇ ਰਿਸ਼ਤਾ ਕਰਵਾਇਆ ਈ। ਚੱਲ ਖਾ ਲਾ ਹੁਣ।
ਤੁਸੀਂ ਮੈਨੂੰ ਸੁਰਜੀਤ ਕੌਰ ਨੂੰ ਕਹੀ ਜਾਂਦੇ, ਉਹਨੇ ਕਰਾਉਣਾ, ਉਹਨੇ ਕਰਾਉਣਾ।
ਵੇ ਭਰਾਵਾ, ਉਹੀ ਮਗਰ ਪਈ ਸੀ ਕਿ ਅਮਨ ਦਾ ਰਿਸ਼ਤਾ ਵੇਖੀਂ ਮੈਂ ਕਰਵਾਂਦੀ, ਕੁੜੀ ਵੇਖੀ ਬੜੀ ਵਧੀਆ, ਕੁੜੀ ਵੇਖੀ ਬੜੀ ਵਧੀਆ। ਆ ਵੇਖ ਲਈ ਬੜੀ ਵਧੀਆ।
ਬਹੁਤ ਹੀ ਵਧੀਆ ਵਿਖਾਤੀ ਏ। ਨਕਲ ਨਾ।
ਨੀ ਰੋਟੀ ਲੈ ਆ ਹੁਣ।
ਆਂਢ ਗੁਆਂਢ ਕਹਿੰਦੇ ਨੇ ਚੰਗਾ ਵਿਆਹ ਕੀਤਾ ਇਹਨਾਂ ਨੇ, ਘਰ ਖੱਪ ਹੀ ਬੜੀ ਪੈਂਦੀ ਸਵੇਰੇ ਸਵੇਰੇ। ਕਦੀ ਰੋਟੀ ਮੰਗ, ਕਦੀ ਪਾਣੀ ਮੰਗ।
ਆ ਵੇਖ ਲੈ, ਆ ਕੀ ਮਟਰ ਲੱਭਣ ਨਹੀਂ ਡਏ। ਚੁੱਭੀ ਮਾਰਿਆ ਲੱਭਣੇ ਮਟਰ। ਹਜੇ ਕੱਲ ਮੈਂ ਗਲੀ ਚੋਂ 2 ਕਿਲੋ ਲਏ, 30 ਦੇ ਕਿਲੋ ਤੇ 2 ਕਿਲੋ 50 ਦੇ ਦਿੰਦਾ ਸੀ, ਮੈਂ 2 ਕਿਲੋ ਹੀ ਲੈ ਲਏ। ਓਨੇ ਕੁ ਕੱਢੇ ਹੋਣੇ ਜਿੰਨੇ ਕੁ ਪਾਣੇ ਹੋਣੇ।
Shammi.
ਹਾਂਜੀ।
ਬਣ ਗਈਆਂ ਰੋਟੀਆਂ?
ਹਾਂਜੀ।
ਤੇ ਭਾਂਡੇ ਨਹੀਂ ਮਾਂਜੇ? ਲਾਗੇ ਵਿਹਲੇ ਖਲੋਤੇ ਹੋਏ ਤੇ ਬੰਦਾ ਦੋ ਭਾਂਡਿਆਂ ਨੂੰ ਹੱਥ ਮਾਰ ਲੈਂਦਾ।
ਮੰਮੀ, ਹੁਣ ਭਾਂਡਿਆਂ ਵੱਲ ਹੀ ਹੋਣ ਲੱਗੀ ਆ, ਬਾਅਦ ਚ ਹੀ ਰੋਟੀ ਖਾਊਂਗੀ।
ਆਹੋ, ਤੇ ਆਹ ਤੈਨੂੰ ਕਿੰਨੀ ਵਾਰ ਕਿਹਾ, ਇਸ ਤਰ੍ਹਾਂ ਰੱਖਿਆ ਕਰ, ਇੱਧਰ ਨੂੰ ਕਰਕੇ ਰੱਖਿਆ ਕਰ, ਥੱਲੇ ਖਲਾਰਾ ਪੈ ਜਾਊਗਾ। ਤੇ ਸਬਜ਼ੀ 'ਚ ਨਾ ਤੂੰ ਦੁਬਾਰਾ ਤੜਕਾ ਲਾ ਸਬਜ਼ੀ ਨੂੰ, ਸਬਜ਼ੀ ਪਤਲੀ ਬਣੀ ਹੈ, ਪਿਆਜ਼ ਲੱਗਦਾ ਘੱਟ ਪਾਏ। ਤੇ ਮੈਂ ਕਹਿੰਦੀ ਜਦੋਂ ਆਲੂ ਉਬਾਲੀ ਦੇ ਨਾ, ਆਲੂ ਛਿੱਲ ਕੇ ਤੇ ਫੇਰ ਹੀ ਦੇ ਹੁੰਦੇ ਹੱਥਾਂ ਨਾਲ, ਉਹ ਸਬੂਤੇ ਆਲੂ ਆਣ ਡੇ ਵਿੱਚ। ਤੇ ਕਰ ਲਾ ਤੇ ਮੈਂ ਆਈ ਜਰਾ ਸਾਹਮਣੇ ਘਰ ਹੋ ਕੇ ਆਈ।
ਮੰਮੀ।
ਹਾਂ।
ਕੰਮ ਚੱਲੇ ਇੱਥੇ ਕੋਈ?
ਇੱਕ ਤੈਨੂੰ ਆਹ ਬੜੀ ਆਦਤ ਗੰਦੀ ਹੈ। ਮੈਂ ਜਰਾ ਕੁ ਨਿਕਲਣ ਲੱਗਦੀ ਨਾ, ਪਿੱਛੋਂ ਆਵਾਜ਼ ਮਾਰ ਦੇਂਗੀ, ਮੰਮੀ। ਜਦੋਂ ਮੈਂ ਤੇਰੇ ਵੱਲ ਮੂੰਹ ਕਰਕੇ ਖਲੋਤੀ, ਤੂੰ ਉਦੋਂ ਗੱਲ ਕਰ ਖਾਂ।
ਮੰਮੀ, ਮੈਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਹੁਣ ਤੇਰੀ ਕਿਹੜੀ ਗੱਲ ਆ? ਤੇਰੀਆਂ ਤੇ ਇੱਕ ਗੱਲਾਂ ਹੀ ਨਹੀਂ ਮੁੱਕਦੀਆਂ, ਇੱਕ ਗੱਲ ਕਰਨੀ, ਇੱਕ ਗੱਲ ਕਰਨੀ। ਹਾਂ, ਦੱਸ ਕੀ ਆ?
ਮੰਮੀ ਜੀ, ਮੈਂ ਸੋਚਣ ਡਈ ਸੀ ਕਿ ਮੈਨੂੰ ਬੜਾ ਹੀ ਟਾਈਮ ਹੋ ਗਿਆ ਮੈਂ ਪੇਕੇ ਨਹੀਂ ਗਈ, ਤੇ ਮੇਰੇ ਮੰਮੀ ਨੇ ਆਉਣਾ ਹੁਣ, ਜਾਂ ਅੱਜ ਆਉਣਗੇ ਤੇ ਜਾਂ ਕੱਲ ਆਉਣਗੇ। ਮੰਮੀ ਵੇਖ ਲਓ, ਮੈਨੂੰ ਦੋ ਤਿੰਨ ਦਿਨ ਮੰਮੀ ਜੀ ਨਾਲ ਜਾ ਲੈਣ ਦਿਓ। ਮੈਂ ਦੋ ਤਿੰਨ ਦਿਨ ਰਹਿ ਆਉਂਗੀ ਨਾ, ਤੇ ਮੇਰਾ ਮਨ ਹੋਰ ਹੋ ਜਾਊਗਾ। ਸਮਝਣ ਦੀ ਕੋਸ਼ਿਸ਼ ਕਰੋ। ਮੈਂ ਅਮਨ ਨੂੰ ਪੁੱਛਿਆ ਸੀ, ਉਹਨਾਂ ਨੇ ਮੈਨੂੰ ਸਾਫ਼ ਮਨਾ ਕਰਤਾ। ਉਹ ਕਹਿੰਦੇ ਨਹੀਂ ਜਾਣਾ, ਇੱਥੇ ਮੰਮੀ ਜੀ ਦੀ ਦੇਖ ਰੇਖ ਕਿੰਨੇ ਕਰਨੀ ਆ, ਘਰ ਦਾ ਕੰਮ ਕਿੰਨੇ ਕਰਨਾ ਵਾ। ਜੇ ਤੁਸੀਂ ਕਹੋਗੇ ਨਾ ਤੇ ਮੈਨੂੰ ਜਾਣ ਦੇਣਗੇ, ਕੋਈ ਨਹੀਂ ਮਨਾ ਕਰਦਾ ਫਿਰ। ਮੰਮੀ ਪਲੀਜ਼, ਮੇਰਾ ਬੜਾ ਮਨ ਆ, ਇੰਨਾ ਟਾਈਮ ਹੋ ਗਿਆ, ਤੁਹਾਨੂੰ ਪਤਾ ਰੋਟੀ ਵੀ ਇੱਕ ਥਾਂ ਪਈ ਰਵੇ ਨਾ, ਉਹ ਵੀ ਸੜ ਜਾਂਦੀ ਹੈ।
ਰੋਟੀ ਆ, ਤੂੰ ਨਹੀਂ। ਗੱਲਾਂ ਕਿੱਥੋਂ ਕੱਢਦੀ ਹੈ? ਮੇਰੀ ਗੱਲ ਸੁਣ ਪੁੱਤ, ਚੰਗੇ ਥੋੜਾ ਲੱਗੀਦਾ ਕਿ ਰੋਜ਼ ਰੋਜ਼ ਪੇਕੇ ਜਾਣਾ।
ਮੰਮੀ, ਰੋਜ਼ ਰੋਜ਼? ਤੁਸੀਂ ਵੇਖੋ ਨਾ, ਮੈਨੂੰ ਸਾਲ ਡੇਢ ਸਾਲ ਹੋ ਗਿਆ ਵਾ, ਮੈਂ ਰੋਜ਼ ਕਿੱਥੇ ਜਾਂਦੀ ਆ? ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਤੁਸੀਂ ਜਾਣ ਹੀ ਨਹੀਂ ਦਿੱਤਾ।
ਤੇ ਕਰਨਾ ਵੀ ਕੀ ਓ ਜਾ ਕੇ? ਰੋਜ਼ ਟੈਲੀਫੋਨ ਤੇ ਗੱਲ ਹੋ ਜਾਂਦੀ ਤੇਰੀ। ਆ ਕੀ ਜਿਹੜੀਆਂ ਵੀਡੀਓ ਵਾਡੀਓ ਆਉਂਦੀਆਂ, ਤੂੰ ਉਹਦੇ ਤੇ ਗੱਲ ਕਰ ਲੈਣੀ ਰੋਜ਼।
ਮੰਮੀ, ਉਹ ਗੱਲ ਹੋਰ ਆ, ਉਹ ਤੇ ਬਸ ਇੱਕ ਮਨ ਪਰਚਾਵਾ ਕਰ ਲਈਦਾ ਵਾ ਥੋੜੀ ਦੇਰ ਵਾਸਤੇ। ਕੋਈ ਉਹ ਗੱਲ ਥੋੜੀ ਆ ਜੋ ਜਾ ਕੇ ਲਾਗੇ ਬਹਿਣਾ, ਉਹਨਾਂ ਦਾ ਦੁੱਖ ਸੁੱਖ ਸੁਣਨਾ, ਆਪਣੇ ਘਰ ਜਾਣਾ, ਉਹ ਗੱਲ ਹੀ ਹੋਰ ਆ ਮੰਮੀ, ਪੇਕਿਆਂ ਦਾ ਘਰ।
ਸਵੇਰੇ ਜਾ ਕੇ ਸ਼ਾਮਾਂ ਤੱਕ ਆ ਜਾਏਂਗੀ?
ਮੰਮੀ, ਸਿਰਫ 2 ਦਿਨ ਰਹਿਣ ਦਿਓ ਮੈਨੂੰ, ਸਿਰਫ 2 ਦਿਨ। ਮੰਮੀ ਨਾਲ ਜਾਊਂਗੀ, 2 ਦਿਨ ਬਾਅਦ ਮੈਂ ਖੁਦ ਹੀ ਆ ਜਾਊਂਗੀ। ਇਹਨਾਂ ਦਾ ਤੇ ਟਾਈਮ ਨਹੀਂ ਹੈਗਾ ਜਾਣ ਦਾ।
ਕੋੜਾ ਕੁੱਟ ਕਰਨਾ ਹੀ ਪੈਣਾ ਹੁਣ ਮੈਨੂੰ। ਚੱਲ ਇੰਜ ਕਰ, ਫਿਰ ਸੱਦ ਲਾ ਆਪਣੀ ਮਾਂ ਨੂੰ। ਚੱਲ ਆ ਜਾ, 2 ਦਿਨ ਚਲੇ ਜਾ।
<laughs> ਮੰਮੀ, ਤੁਸੀਂ ਕਿੰਨੇ ਚੰਗੇ ਹੋ ਨਾ।
ਚੱਲ ਤੈਨੂੰ ਪਤਾ ਤੇ ਲੱਗਾ ਨਾ ਮੈਂ ਚੰਗੀ ਆ।
ਮੈਨੂੰ ਪਤਾ ਸੀ ਤੁਸੀਂ ਮੇਰੀ ਹਰ ਗੱਲ ਮੰਨੋਗੇ, ਆਹ ਵੀ ਗੱਲ ਮੰਨੋਗੇ ਜ਼ਰੂਰ, ਮੈਨੂੰ ਪਤਾ ਸੀ। ਮੇਰੀ ਮਾਂ।
ਚੱਲ ਇੰਜ ਕਰ ਫਿਰ, ਕੀ ਕਹਿੰਦੇ, ਅਦਰਕ ਲਸਣ ਦੀ ਪੇਸਟ ਬਣਾ ਕੇ ਰੱਖ ਜਾ ਤੇ ਗਾਜਰਾਂ ਛਿੱਲ ਜਾ ਤੇ ਮੇਥੀ ਮੈਂ ਤੈਨੂੰ ਲੈ ਦਿੰਨੀ ਆ।
ਮੰਮੀ, 2 ਦਿਨ ਚ ਇੰਨੀਆਂ ਸਬਜ਼ੀਆਂ ਬਣਾਉਣੀਆਂ ਤੁਸੀਂ?
ਲੈ, ਮੈਂ ਕੀ ਕਿਹਾ, ਅਦਰਕ ਲਸਣ ਦੀ ਪੇਸਟ ਬਣਾ ਕੇ ਰੱਖ ਜਾਏਗੀ ਤੇ ਮੈਨੂੰ ਘੜੀ ਘੜੀ ਛਿੱਲਣੀ ਨਾ ਪਊਗੀ।
ਮੈਂ ਸੋਚਿਆ ਆਲੂ ਮੇਥੀ ਦੀ ਤੇ ਗੋਭੀ ਦੀ ਵੀ ਪੇਸਟ ਬਣਾਉਣੀ ਆ।
ਬਸ ਕਰ, ਜਿੰਨੀ ਗੱਲ ਕਹੀ ਓਨੀ ਕਰ। ਗੋਭੀ ਦੀ ਇੱਕ ਪੇਸਟ ਬਣਾਣੀ ਹੈ। ਗਾਂਹ ਜਾ।
ਚੱਲ, ਕਿੰਨੇ ਚਿਰ ਬਾਅਦ ਮੈਂ ਪੇਕੇ ਜਾਵਾਂਗੀ, ਕਿੰਨੇ ਜਾਣਿਆਂ ਨੂੰ ਮਿਲਾਂਗੀ, ਆਂਢ ਗੁਆਂਢ ਜਾਵਾਂਗੀ, ਆਪਣੇ ਘਰ ਜਾਵਾਂਗੀ, ਆਪਣੀਆਂ ਸਾਰੀਆਂ ਯਾਦਾਂ ਤਾਜ਼ਾ ਕਰਾਂਗੀ। ਆਪਣੀ ਮੰਮੀ ਨਾਲ ਘੁੱਟ ਕੇ ਜੱਫੀ ਪਾ ਕੇ ਸੌਵਾਂਗੀ। ਕਿੰਨਾ ਮਜ਼ਾ ਆਊਗਾ ਨਾ। ਸ਼ੁਕਰ ਮੰਮੀ ਜੀ ਮੰਨ ਗਏ। ਹੁਣ ਅਮਨ ਨੇ ਮੈਨੂੰ ਕੁਛ ਨਹੀਂ ਕਹਿਣਾ। ਚੱਲ ਮਨਾ, ਕਰ ਕੰਮ, ਬਾਅਦ ਵਿੱਚ ਪੇਸਟ ਵੀ ਬਣਾ ਕੇ ਰੱਖਣੀ ਹੈ।